ਲੈਂਡ ਪੂਲਿੰਗ ਸਕੀਮ ਦਾ ਲਗਾਤਾਰ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ ਤੇ ਉੱਥੇ ਹੀ ਵੱਖ-ਵੱਖ MLA ਦਾ ਪਿੰਡਾਂ ਦੇ ਵਿੱਚ ਘਿਰਾਓ ਤੱਕ ਕੀਤਾ ਜਾ ਰਿਹਾ। ਤੇ ਅੱਜ ਰੁਪਿੰਦਰ ਹੈਪੀ ਦਾ ਘਿਰਾਓ ਕੀਤਾ ਜਾਣਾ ਸੀ, ਪਰੰਤੂ ਉਸ ਤੋਂ ਪਹਿਲਾਂ ਹੀ ਕੁਝ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਹਿਰਾਸਤ ਦੇ ਵਿੱਚ ਲੈ ਲਈਆਂ ਨੇ ਤੇ ਜਿਸ ਦੇ ਤਹਿਤ ਉੱਥੇ ਹੁਣ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰੇਆਮ ਧੱਕਾ ਚੱਲ ਰਿਹਾ ਹੈ ਤੇ ਜੇਕਰ ਕੋਈ ਕਿਸਾਨ ਸਰਕਾਰ ਦੇ MLA ਨੂੰ ਜਾਂ ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀ ਨੂੰ ਜਿਹੜਾ ਕਿ ਸਵਾਲ ਪੁੱਛਦਾ ਹੈ ਤਾਂ ਉਸ ਦੇ ਉੱਤੇ ਹੀ ਸਗੋਂ ਉਲਟ ਸਵਾਲ ਜਵਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਦੂਜੇ ਪਾਸੇ ਉੱਥੇ ਹੀ ਜਿਹੜਾ ਕਿ ਕਿਸਾਨ ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰ ਰਹੀਆਂ ਨੇ ਤੇ ਲੈਂਡ ਪੂਲਿੰਗ ਸਕੀਮ ਆ ਜਿਹੜੀ, ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਜ਼ਮੀਨਾਂ ਦਾ ਹੱਕ ਸਰਕਾਰ ਦੇ ਸਰਕਾਰ ਨੂੰ ਨਹੀਂ ਦਵਾਂਗੇ ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਲਗਾਤਾਰ ਉਸ ਦਾ ਵਿਰੋਧ ਤੱਕ ਕੀਤਾ ਜਾ ਰਿਹਾ। ਤੇ ਕਿਸਾਨ ਜਥੇਬੰਦੀਆਂ ਹੁਣ ਫਿਰ ਤੋਂ ਜਿਹੜਾ ਕਿ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਤੱਕ ਆਮੋ ਸਾਹਮਣਾ ਹੁੰਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕੁਝ ਕਹਿਣਾ ਆ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਆ।
ਕਿ ਜੋ ਭਾ- ਪੰਜਾਬ ਦੀ ਸਰਕਾਰ ਲੈਂਡ ਪੂਲਿੰਗ ਐਕਟ ਦੇ ਤਹਿਤ ਕਿਸਾਨਾਂ ਦੀਆਂ ਜ਼ਮੀਨਾਂ ਦੱਬਣਾ ਚਾਹੁੰਦੀ ਆ, ਉਹਦੇ ਵਿੱਚ ਪੰਜਾਬ ਦੇ ਕਿਸਾਨ ਇਹਨਾਂ ਦੇ ਜਿਹੜੇ MLA ਨੇ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਨੇ, ਇਹਨਾਂ ਨੂੰ ਸਵਾਲ ਕਰਦੇ ਨੇ। ਜਿਹੜਾ ਆਪਣਾ ਖਨੌਰੀ ਤੇ ਸ਼ੰਭੂ ਬਾਰਡਰ ਤੇ ਮੋਰਚਾ ਚੱਕਿਆ, ਉਹਨਾਂ ਦੇ ਸੰਬੰਧ 'ਚ ਸਵਾਲ ਕਰਨੇ ਨੇ। ਹੋਰ ਵੀ ਵੱਖ-ਵੱਖ ਜੋ ਲੋਕਾਂ ਨੂੰ ਦਿੱਕਤਾਂ ਨੇ, ਉਹਦੇ ਸੰਬੰਧ ਦੇ ਵਿੱਚ ਸਵਾਲ ਕਰਦੇ ਨੇ ਉਹ। ਪਰ ਪੰਜਾਬ ਸਰਕਾਰ ਇੰਨੀ ਜ਼ਿਆਦਾ ਘਾਬਰੀ ਹੋਈ ਆ ਵੀ ਇੱਥੋਂ ਦੇ ਗੁੰਡਾ ਰਾਜ, ਪੁਲਿਸ ਦਾ ਗੁੰਡਾ ਰਾਜ ਇੰਨਾ ਚੱਲ ਰਿਹਾ ਹੈ ਕਿ ਸਾਡੇ ਅੱਜ ਪਿੰਡ ਅਬਦੁੱਲਾਪੁਰ ਦੇ ਵਿੱਚ ਬਲਪ੍ਰੀਤ ਸਿੰਘ ਉਹਨਾਂ ਨੇ ਪਿੰਡ ਦਾ ਪ੍ਰੋਗਰਾਮ ਰੱਖਿਆ ਸੀ ਸਵਾਲ ਕਰਨ ਦੇ, ਪਰ ਪਿੰਡ ਦੇ ਵਿੱਚ ਇੰਨੀ ਜ਼ਿਆਦਾ ਫੋਰਸ ਆ ਚੁੱਕੀ ਆ ਕਿ ਬਲਪ੍ਰੀਤ ਸਿੰਘ ਨੂੰ ਸਵੇਰੇ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਸਾਡਾ ਨੌਜਵਾਨ ਆਗੂ ਇਕਬਾਲ ਸਿੰਘ ਪਾਲੋ ਨੂੰ ਵੀ ਗ੍ਰਿਫਤਾਰ ਕੀਤਾ। ਤੇ ਸਾਡੇ ਕੋਲ ਜਿਹੜੀ ਅਗਲੀ ਰਿਪੋਰਟ ਉਹ ਇਹ ਆ ਵੀ ਹੋਰਾਂ ਵੀ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਜਿਹੜੇ ਉੱਥੇ ਪਹੁੰਚ ਰਹੇ ਨੇ। ਹੁਣ ਸਾਡੀ ਸਾਰੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਅਪੀਲ ਆ ਕਿ ਜਲਦੀ ਤੋਂ ਜਲਦੀ ਪਿੰਡ ਅਬਦੁੱਲਾਪੁਰ ਪਹੁੰਚੋ। ਅਸੀਂ ਵੀ ਰਸਤੇ ਦੇ ਵਿੱਚ ਪਹੁੰਚ ਚੁੱਕੇ ਆ, ਅਸੀਂ ਥੋੜੇ ਸਮੇਂ ਦੇ ਵਿੱਚ ਪਿੰਡ ਦੇ ਨੇੜੇ ਅਸੀਂ ਚਲੇ ਜਾਣਾ। ਤੇ ਇਸ ਗੰਦੀ ਸਰਕਾਰ ਨੂੰ, ਇਹ ਜੋ ਰੁਪਿੰਦਰ ਸਿੰਘ ਹੈਪੀ MLA ਨੇ, ਉਹਨਾਂ ਨੂੰ ਲੋਕ ਦੱਸ ਦੇਣਗੇ ਚੰਗੀ ਤਰ੍ਹਾਂ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਕਰੀਦੀ ਆ। ਸਾਡੀ ਅਪੀਲ ਆ ਪੰਜਾਬ ਦੇ ਲੋਕਾਂ ਨੂੰ ਜਿਹੜੇ ਕਹਿੰਦੇ ਨੇ ਤੁਸੀਂ ਤੀਜੇ ਦਿਨ ਇਹਨਾਂ ਦਾ ਵਿਰੋਧ ਲੱਗ ਜਾਂਦੇ ਹੋ ਕਰਨ, ਭਰਾਵੋ ਤੁਹਾਡੀਆਂ ਜ਼ਮੀਨਾਂ ਬਚਾਉਣ ਦੇ ਲਈ ਜਿਹੜਾ ਪੰਜਾਬ ਦਾ ਸੈਕਟਰ ਆ ਬਿਜਲੀ ਬੋਰਡ ਦਾ, ਉਹਨੂੰ ਪ੍ਰਾਈਵੇਟ ਕਰ ਰਹੇ ਨੇ। ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਇਹਨਾਂ ਨੂੰ ਸਵਾਲ ਕਰਨੇ ਨੇ। ਪਿਛਲੇ ਦਿਨੀ ਬਲਪ੍ਰੀਤ ਸਿੰਘ ਉਹਨਾਂ ਨੇ ਪਿੰਡ ਆਨੰਦਪੁਰ ਕਲੌੜ ਦੇ ਵਿੱਚ ਸਵਾਲ ਕਰੇ ਸੀ, ਕਿਉਂ ਮੋਰਚਾ ਚੱਕਿਆ, ਕਿਉਂ ਹੋਰ ਜਿੰਨੇ ਵੀ ਸਾਡੇ ਮਸਲੇ ਨੇ ਉਹਦੇ ਸੰਬੰਧ ਦੇ ਵਿੱਚ ਸਵਾਲ ਕਰੇ ਸੀ, MLA ਨੂੰ ਕੋਈ ਜਵਾਬ ਨਹੀਂ ਆਇਆ। ਇਹਨਾਂ ਨੇ ਕਿਹਾ ਸੀ ਵੀ ਜਦੋਂ ਅਗਲੇ ਕਿਸੇ ਪਿੰਡ ਆਉਂਗੇ ਅਸੀਂ ਤੁਹਾਨੂੰ ਪੁੱਛਾਂਗੇ। ਹੁਣ ਤਾਂ ਵਿਧਾਨ ਸਭਾ ਦਾ ਸੈਸ਼ਨ ਵੀ ਇਹਨਾਂ ਦਾ ਖਤਮ ਹੋ ਗਿਆ, ਉੱਥੇ ਤੁਸੀਂ ਨੇ ਕੀ ਕੀਤਾ, ਕਿਸਾਨਾਂ ਬਾਰੇ ਕੀ ਸੋਚਿਆ, ਉਹ ਸਾਰੀਆਂ ਗੱਲਾਂ ਦੇ ਸਵਾਲ ਕਰਨੇ ਸੀ। ਪਰ ਘਾਬਰੀ ਹੋਈ ਡਰੀ ਹੋਈ ਸਰਕਾਰ, ਨਿਪੁੰਸਕ ਸਰਕਾਰ ਬਿਲਕੁਲ ਕਿਸਾਨਾਂ ਨੂੰ, ਲੋਕਾਂ ਨੂੰ ਜਿਹੜੇ ਸਵਾਲ ਕਰਦੇ ਨੇ ਉਹਨਾਂ ਨੂੰ ਦੱਬਣ ਤੇ ਤੁਲੀ ਹੋਈ ਆ। ਇਸ ਕਰਕੇ ਭਰਾਵੋ ਇਹਨਾਂ ਇਹਨਾਂ ਦੇ ਦਿਨ ਨੇੜੇ ਨੇ।